ਬੀਜਉ ਸੂਝੈ ਕੋ ਨਹੀ ਬਹੈ ਦੁਲੀਚਾ ਪਾਇ। ਨਰਕ ਨਿਵਾਰਣ ਨਰੈ ਨਰ ਸਾਚੋ ਸਾਚੈ ਨਾਇ।
ਵੀ ਅਜੋ ਤਾਂ ਤੇਰਾ ਬਾਹਰਲਾ ਸਰੀਰ ਦਲੀਚਾ ਪਾਇਆ ਹੀ ਹੋਇਆ, ਇਹਦਾ ਤਾਂ ਲਾਹਿਆ ਨਹੀਂ। ਜਿੰਨਾ ਚਿਰ ਬਾਹਰਲਾ ਸਰੀਰ ਕੱਪੜਾ ਪਾਇਆ ਹੋਇਆ, ਅਜੋ ਬੀਜ ਜੰਮਿਆ ਕਿੱਥੇ ਹੈ? ਜਦ ਜੰਮਦਾ ਬਾਹਰਲਾ ਜਿਹੜਾ ਹੈ ਨਾ ਛਿਲਕਾ ਅਲੱਗ ਹੋ ਜਾਂਦਾ।
ਅੱਛਾ।
ਅਜੋ ਤੂੰ ਸਣੇ ਦਲੀਚੇ ਬੈਠਾ, ਸਣੇ ਸਰੀਰ ਬੈਠਾ, ਤੈਨੂੰ ਸੋਝੀ ਕਿੱਥੇ ਹੈ? ਤੂੰ ਨਿਰਾਕਾਰ ਦੇ ਦੇਸ਼ ਦੀ ਗੱਲ ਕਰਦਾ, ਅਜੋ ਨਿਰਾਕਾਰ ਤਾਂ ਤੂੰ ਆਪੇ ਨਹੀਂ ਹੈ। ਅਜੋ ਤਾਂ ਤੇਰੇ ਦਲੀਚਾ ਪਾਇਆ ਹੈ, ਉੱਪਰ ਆ ਸਰੀਰ ਪਾਇਆ ਹੋਇਆ। ਰੂਪਾਂ ਜੋ ਤੇਰੇ ਤੇ ਛਿਲਕਾ ਹੈਗਾ, ਸਰੀਰ ਦਾ ਛਿਲਕਾ।
ਅੱਛਾ ਜੀ।
ਸੋਝੀ ਨਹੀਂ ਸਰੀਰ ਤੋਂ, ਮਾਇਆ ਤੋਂ ਗਾਹਾਂ ਕੋਈ ਸੋਝੀ ਨਹੀਂ, ਗਿਆਨ ਇੰਦਰੀਆਂ ਤੋਂ ਗਾਹਾਂ ਕੋਈ ਸੋਝੀ ਨਹੀਂ। ਟੱਪ ਕੇ ਬਹਿ ਗਿਆ ਬ੍ਰਹਮ ਗਿਆਨ ਦੇ ਅਰਥ ਕਰਨ ਨੂੰ, ਬ੍ਰਹਮ ਗਿਆਨ ਸਮਝਾਉਣ ਨੂੰ, ਆਤਮ ਗਿਆਨ ਦਾ ਉਪਦੇਸ਼ ਦੇਣ ਨੂੰ ਬਹਿ ਗਿਆ। ਪਹੇ ਦੁਲੀਚਾ ਪਾਏ।
ਹਾਂਜੀ, ਨਰਕ ਨਿਵਾਰਣ ਨਰੈ ਨਰ ਸਾਚੋ ਸਾਚੈ ਨਾਇ।
ਹਾਂ, ਨਰਕ ਨਿਵਾਰਣ ਨਰੇ ਨਰ, ਜਿਹੜਾ ਨਰ ਨਾਰਾਇਣ ਨਰ ਹੈ, ਨਰ ਜਿਹੜੇ ਨਰ ਦਾ ਹਰ ਨਰ ਹੈ, ਇਹ ਤਾਂ ਨਰਕ ਨਿਵਾਰਣ ਹੈ। ਇਹ ਮਾਇਆ ਵੱਲ ਨੂੰ ਨਹੀਂ ਜਾਣ ਦਿੰਦਾ, ਮਾਇਆ ਤੋਂ ਉੱਪਰ ਰੱਖਦਾ। ਤੂੰ ਮਾਇਆ ਧਸਿਆ ਹੋਇਆ, ਸਰੀਰ ਧਸਿਆ ਹੋਇਆ, ਤੂੰ ਤਾਂ ਮਾਇਆ ਦੇ ਵਿੱਚ ਲਿਪਤ ਹੈ।
ਠੀਕ ਹੈ।
ਉਹ ਨਰਕ ਨਿਵਾਰਣ, ਮਾਇਆ ਤੋਂ ਉੱਤੇ ਉੱਠ ਕੇ ਗੱਲ ਕਰ ਜੇ ਕਰਨੀ ਹੈ। ਮਾਇਆ 'ਚ ਲਿਪਤ ਹੋਇਆ ਬੋਲਿਆ, ਜਿਹੜਾ ਮਾਇਆ 'ਚ ਲਿਪਤ ਹੋ ਕੇ ਬੋਲਦਾ ਉਹ ਗੁਰਮਤਿ ਦੀ ਗੱਲ ਨਹੀਂ ਕਰ ਸਕਦਾ। ਉਹ ਤਾਂ ਡੁੱਬਿਆ ਹੋਇਆ ਮਾਇਆ ਦੇ ਵਿੱਚ, ਮਾਇਆ 'ਚ ਡੁੱਬਿਆ ਹੋਇਆ ਅਰਥ ਕਿਵੇਂ ਕਰ ਦੂਗਾ? ਪਰ ਪੰਡਤ ਕਰ ਰਿਹਾ ਸੀ ਐਸਾ ਹੀ, ਜਿਹਨੂੰ ਪੰਡਤ ਕਿਹਾ, ਸਾਡੇ ਵਿਦਵਾਨ ਵੀ ਕਰ ਰਹੇ ਨੇ ਐਸੇ ਹੀ, ਪੰਡਤ ਨੇ ਵੀ।
ਨਰਹਿ ਨਰ ਕੀ ਹੈ ਜੀ? ਨਰਕ ਨਿਵਾਰਣ ਨਰਹਿ ਨਰ।
ਨਰ ਦਾ ਹਰ।
ਅੱਛਾ ਜੀ।
ਨਰ।
ਵਣ ਤ੍ਰਿਣ ਢੂੰਡਤ ਫਿਰ ਰਹੀ ਮਨ ਮੈਂ ਕਰੋ ਵਿਚਾਰ, ਲਾਲ ਰਤਨ ਬਹੁ ਮਾਣਕੀ ਸਤਿਗੁਰ ਹਾਥ ਭੰਡਾਰ।
ਲਾਲ ਰਤਨ ਬਹੁ ਮਾਣਕੀ, ਇਹਦਾ ਭੰਡਾਰ ਤਾਂ ਸਤਿਗੁਰ ਹੱਥ ਹੈ, ਪਰ ਮੈਂ ਫਿਰਦੀ ਰਹੀ, ਬਣ ਬਣ ਫਿਰਦੀ ਢੂੰਡਦੀ। ਜਿਹੜੇ ਭੰਡਾਰ ਸਤਿਗੁਰ ਦੇ ਹੱਥ ਸੀ, ਉਹਨੂੰ ਜੰਗਲਾਂ 'ਚ ਟੋਲਦੀ ਰਹੀ, ਉਹਨੂੰ ਬਾਹਰ ਟੋਲਦੀ ਰਹੀ, ਬਾਹਰ ਛੱਪੜਾਂ 'ਚ ਟੋਲਦੀ ਰਹੀ, ਬਾਹਰ ਲੋਕਾਂ 'ਚ, ਯਾਨੀ ਅੱਖਾਂ ਨਾਲ ਟੋਲਦੀ ਰਹੀ, ਉਹਨੂੰ ਅੱਖਾਂ ਨਾਲ ਦਰਸ਼ਨ ਕਰਦੀ ਰਹੀ। ਅੱਖਾਂ ਨਾਲ ਦਰਸ਼ਨ ਦੀ ਗੱਲ ਸੀ, ਅੱਖਾਂ ਨਾਲ ਦਰਸ਼ਨ ਨਹੀਂ ਸੀ ਹੋਣਾ, ਹੱਥਾਂ ਨੂੰ ਪ੍ਰਾਪਤ ਨਹੀਂ ਸੀ ਹੋਣਾ। ਕੋਈ ਵਸਤੂ ਨਹੀਂ ਹੈ ਬਾਹਰ ਹੈ ਜੀ ਉਹ ਜਿਹਦੀ ਪ੍ਰਾਪਤੀ ਹੋ ਜਵੇ। ਉਹ ਤਾਂ ਲਾਲ ਰਤਨ ਬਹੁ ਮਾਣਕੀ ਸਤਿਗੁਰ ਹੱਥ ਭੰਡਾਰ, ਉਹ ਤਾਂ ਗੁਣ ਨੇ।
ਅਸਲ ਦੇ ਵਿੱਚ ਤਾਂ ਗੁਣ ਨੇ।
ਠੀਕ ਹੈ ਜੀ।
ਸਤਿਗੁਰ ਦੇ ਵਿੱਚ ਜਿਹੜੇ ਗੁਣ ਨੇ ਉਹੀ ਗੁਣ ਧਾਰਨ ਕਰਦੇ ਨੇ।
ਹਾਂ ਹਾਂ।
ਉਹ ਗੁਣ ਹੁੰਦੇ ਨੇ ਅੰਦਰ।
ਠੀਕ ਹੈ।
ਔਗਣ ਛੱਡਣ ਤੇ ਗੁਣ ਧਾਰਨ ਕਰਦੇ ਨੇ। ਇਹੀ ਭਗਤੀ ਹੈ,
ਠੀਕ ਹੈ ਜੀ।
ਇਹੀ ਗੁਰ ਸਿੱਖਿਆ।
ਠੀਕ ਹੈ ਜੀ। ਉੱਤਮ ਹੋਵਾਂ ਪ੍ਰਭ ਮਿਲੈ, ਇੱਕ ਮਨ ਏਕੈ ਭਾਏ, Nanak ਪ੍ਰੀਤਮ ਰਸ ਮਿਲੈ, ਲਾਹਾ ਲੈ ਪਰਥਾਏ।
ਉੱਤਮ ਹੋਵਾਂ ਜੇ ਮੇਰੀ ਬਿਰਤੀ ਉੱਚਤਮ ਹੋ ਜਵੇ, ਮੇਰੀ ਸੋਚ ਉੱਚਤਮ ਹੋ ਜਵੇ, ਐਨੀ ਉੱਚੀ ਹੋ ਜਵੇ ਕਿ ਮਾਇਆ ਤੋਂ ਉੱਪਰ ਉੱਠ ਖੜੇ ਸੋਚ, ਮੇਰੀ ਭੁੱਖ ਮਾਇਆ ਤੋਂ ਉੱਪਰ ਚਲੀ ਜਾਵੇ।
ਹੂੰ ਹੂੰ।
ਉੱਚਤਮ, ਜਿੰਨੀ ਉੱਚੀ ਮਾਇਆ ਉਹ ਤੋਂ ਗਾਂਹ ਉੱਚੀ ਹੋ ਜਾਏ। ਉੱਤਮ ਹੋਵਾ ਪ੍ਰਭ ਮਿਲੇ,
ਹਾਂਜੀ।
ਫੇਰ ਪ੍ਰਭ ਮਿਲਦਾ। ਅਬ ਬਾਹਰ ਖੜਾ ਮਾਇਆ ਤੇ ਤਾਂ ਮਿਲਦਾ।
ਅੱਛਾ ਜੀ।
ਮਾਇਆ ਦੇ ਅੰਦਰ ਤਾਂ ਹੈ ਹੀ ਨਹੀਂ ਉਹ।
ਹੂੰ।
ਮੈਂ ਮਾਇਆ ਦੇ ਵਿੱਚ ਟੋਲਦੀ ਕਿਵੇਂ ਮਿਲੂ?
ਹਾਂ
ਉੱਤਮ ਪ੍ਰਭ ਮਿਲੇ, ਇੱਕ ਮਨ ਇੱਕ ਹੈ ਭਾਏ। ਪਹਿਲਾਂ ਦਾ ਮਨ ਚਿੱਤ ਦੋਏ ਇੱਕ ਰਹਿਣ,
ਹਾਂ।
ਉਹ ਹੋਣੇ ਨਾ, ਫਿਰ ਇਹਨਾਂ ਦੀ ਦੋਹਾਂ ਦੀ ਭੁੱਖ ਵੀ ਇੱਕੋ ਹੋਵੇ,
ਅੱਛਾ ਜੀ।
ਭਾਏ ਭੁੱਖ ਹੁੰਦੀ ਹੈ।
ਹਾਂ ਹਾਂ।
ਦੋਏ ਇੱਕ ਰਹਿਣ, ਇੱਕੋ ਇਹਨਾਂ ਦੀ ਹੋਵੇ ਭੁੱਖ, ਤਾਂ ਮਿਲਦਾ।
ਅੱਛਾ ਜੀ।
ਹਾਂ,
ਜਦੋਂ ਇੱਕ ਮਨ ਲਿਖਦੇ ਆਪਾਂ ਤਾਂ ਇੱਕ ਮਨ ਤੋਂ ਭਾਵ ਹੈ ਵੀ ਨਾਲ ਚਿੱਤ ਔਰ ਮਨ ਮਿਲ ਕੇ ਇੱਕ ਹੋਏ ਹੈ ਜੀ।
ਮਨ ਹੁੰਦਾ ਇੱਕ ਹੈ, ਦੋ ਸੋਚਾਂ ਕਰਦੀ ਤੇ ਸੋਚ ਹੀ ਬਦਲ ਗਈ, ਮਾਇਆ ਦੀ ਸੋਚ ਹੀ ਖਤਮ ਹੋ ਗਈ।
ਅੱਛਾ। ਹੂੰ।
ਜੇ ਮਾਇਆ ਦੀ ਸੋਚ ਹੈ, ਸਰੀਰ ਦੀ ਚਿੰਤਾ ਹੈ, ਤਾਂ ਦੋ, ਜੇ ਸਰੀਰ ਹੀ ਹੈ ਦੋ ਹੈ ਹੀ ਨਹੀਂ।
ਠੀਕ ਹੈ।
ਮਾਇਆ ਦੀ ਚਿੰਤਾ ਇੱਕ ਹੈ, ਮਾਇਆ ਤੋਂ ਉੱਪਰ ਉੱਠ ਖੜਿਆ ਇੱਕ ਹੈ।
Nanak ਪ੍ਰੀਤਮ ਰਸ ਮਿਲੇ ਲਾਹਾ ਲੈ ਪਰਥਾਏ।
Nanak ਪ੍ਰੀਤਮ ਰਸ ਮਿਲੇ, ਪ੍ਰੀਤਮ ਕੋਲੋਂ ਰਸ ਮਿਲਦਾ।
ਹੂੰ
ਇਹ ਤਾਂ ਰਸ ਪ੍ਰੀਤਮ ਨਾਲ ਜੁੜ ਕੇ ਮਿਲਦਾ, ਜਿਹੜਾ ਪ੍ਰੇਮ ਰਸ ਹੈ, ਫਿਰ ਉੱਥੇ ਪ੍ਰਾਪਤੀ ਹੁੰਦੀ ਹੈ,
ਹੂੰ।
ਉੱਥੋਂ ਲੈ ਕੇ ਇਹ ਰਸ ਛਕੀਦਾ ਹੁੰਦਾ।
ਰਚਨਾ ਰਾਚ ਜਿਨ ਰਚੀ ਜਿਨ ਸਿਰਿਆ ਆਕਾਰ, ਗੁਰਮੁਖ ਬੇਅੰਤ ਧਿਆਈਐ ਅੰਤ ਨ ਪਾਰਾਵਾਰ।
ਰਚਨਾ ਰਾਚ ਜਿਨ ਰਚੀ,
ਹੂੰ।
ਜਿਹਨੇ ਸਾਰੀ ਰਚਨਾ ਰਚੀ ਹੈ,
ਹਾਂਜੀ।
ਅਬ ਆਪ ਰਚ ਕੇ ਵਿੱਚ
ਹੂੰ
ਰਚਨਾ ਰਾਚੀ ਜਿਨ ਰਚੀ।
ਹੂੰ
ਰਚਨਾ ਐਵੇਂ ਨਹੀਂ ਰਚੀ ਗਈ ਪਹਿਲਾਂ, ਚੇਤਨ ਆਪ ਰਚਿਆ ਇਹਦੇ ਵਿੱਚ, ਚੇਤਨ ਆਪ ਰਚਿਆ ਰਚਨਾ ਤਾਂ ਪਾਣੀ ਤੇ ਬਿਨਾਂ ਮਿੱਟੀ ਇਕੱਠੀ ਕਿਵੇਂ ਹੋ ਜੂ, ਘੜਾ ਕਿਵੇਂ ਬਣ ਜੂ।
ਹੂੰ। ਹਾਂਜੀ, ਰਚਨਾ
ਇਹ ਰਚਨਾ ਤਾਂ ਆਪ ਵਿੱਚ ਰਚੇ ਤੇ ਬਿਨਾਂ ਰਚੀ ਹੋਣੀ ਜਾ ਸਕਦੀ। ਜਿਸ ਆਕਾਰ ਆ ਉਸੇ ਨੇ ਆਕਾਰ ਸਿਰਜਿਆ।
ਤੇ ਆਕਾਰ ਤੋਂ ਕੀ ਭਾਵ ਹੈ ਜੀ? ਹੁਕਮ ਹੈ ਆਕਾਰ?
ਨਾ ਨਾ, ਆਕਾਰ ਸਰੀਰ ਰਚਨਾ ਦੇ ਮਾਇਆ ਦੇ,
ਅੱਛਾ ਜੀ।
ਜਿਹਦੇ ਮਾਇਆ ਦੇ ਸਰੀਰ ਦੇ ਤਾਂ ਹੀ ਬਣੇ ਨੇ,
ਹੂੰ। ਅੱਛਾ ਜੀ।
ਸਾਰਾ ਆਕਾਰ ਤਾਂ ਹੀ ਬਣੇ।
ਹੂੰ ਹੂੰ।
ਜੇ ਚੇਤਨ ਹੈ ਤਾਂ ਆਕਾਰ ਬਣੇ।
ਅੱਛਾ।
ਚੇਤਨ ਨੇ ਆ ਬਣਾਇਆ ਜਾਂ ਚੇਤਨ ਵਿੱਚ ਬਹਿ ਕੇ, ਜਾਂ ਤਾਂ ਚੇਤਨ ਵਿੱਚ ਹੈ ਜਾਂ ਚੇਤਨ ਬਾਹਰ ਹੈ। ਉਹਦੇ ਬਣਾਉਣ ਵਾਲਾ
ਅੱਛਾ ਜੀ।
ਘੜਾ ਬਣਾਉਣ ਵਾਲਾ ਘਮਿਆਰ ਘੜੇ ਤੋਂ ਬਾਹਰ ਹੈ।
ਹਾਂ ਹਾਂ।
ਸੂਰਜ ਨੂੰ ਬਣਾਉਣ ਵਾਲਾ ਸੂਰਜ ਤੋਂ ਬਾਹਰ ਹੈ।
ਹੂੰ।
ਚੰਦਰਮੇ ਨੂੰ ਬਣਾਉਣ ਵਾਲਾ ਚੰਦਰਮੇ ਤੋਂ ਬਾਹਰ ਹੈ।
ਅੱਛਾ ਜੀ।
ਲੇਕਿਨ ਬਿਰਛ ਨੂੰ ਬਣਾਉਣ ਵਾਲਾ ਬਿਰਛ ਦੇ ਅੰਦਰ ਹੈ।
ਹੂੰ
ਸਰੀਰ ਆਦਮੀ ਦਾ ਬਣਾਉਣ ਵਾਲਾ ਸਰੀਰ ਦੇ ਅੰਦਰ।
ਹੂੰ।
ਚੇਤਨ ਜਿਹੜਾ ਚੀਜ਼ ਬਣੀ ਹੈ, ਚੇਤਨ ਬੋਡੀ ਚੇਤਨ, ਉਹਦੇ ਵਿੱਚ ਚੇਤਨ ਜਿਹੜਾ ਜਲ ਹੈ ਉਹਦੇ ਬਾਹਰ ਬਾਹਰ ਹੈ ਚੇਤਨ,
ਹਾਂ, ਠੀਕ ਹੈ।
ਉਹਦੇ ਵਿੱਚ ਨਹੀਂ ਹੈ।
ਪਰ ਉਹਨੂੰ
ਉਹਨੂੰ ਬਾਹਰੋਂ ਹੀ ਬਣਾਇਆ, ਅੰਦਰੋਂ ਬਣਾਇਆ।
ਆਪਣੇ ਹੁਕਮ 'ਚ ਰੱਖਿਆ ਹੋਇਆ, ਚੇਤਨ ਨੂੰ ਵੀ ਜੜ ਨੂੰ ਵੀ।
ਹਾਂ,
ਹੁਕਮ ਤੋਂ ਬਾਹਰ ਨਹੀਂ, ਜੜ ਵੀ ਹੁਕਮ ਤੋਂ ਬਾਹਰ ਨਹੀਂ ਜਾ ਸਕਦਾ ਹੈ ਜੀ।
ਹੁਕਮ ਤੋਂ ਬਾਹਰ ਤਾਂ ਕੋਈ ਵੀ ਨਹੀਂ।
ਤੇ ਠੀਕ ਹੈ, ਜਦੋਂ ਆਪਾਂ ਜਪਜੀ ਸਾਹਿਬ ਜੀ ਪੜ੍ਹਦੇ ਹਾਂ, ਹੁਕਮੀ ਹੋਵਨ ਆਕਾਰ, ਚਾਹੇ ਜੜ ਆਕਾਰ ਹੈ ਚਾਹੇ ਚੇਤਨ ਆਕਾਰ ਹੈ, ਜੜ ਆਕਾਰ ਦੇ ਉਹ ਬਾਹਰ ਹੈ, ਚੇਤਨ ਦੇ ਵਿੱਚ ਹੈ ਜੀ।
ਹਾਂਜੀ ਹਾਂ, ਚੇਤਨ ਦੇ ਵਿੱਚ ਹੈ, ਜੜ ਦੇ ਬਾਹਰ ਹੈ।
ਠੀਕ ਹੈ ਜੀ। ਪਰ ਆ ਜਿਹੜਾ ਰਾਚ ਅੱਖਰ ਹੈ, ਜਦੋਂ ਆਪਾਂ ਆਸਾ ਦੀ ਵਾਰ 'ਚ ਵੀ ਆਉਂਦਾ, ਆਪੀ ਨੇ ਆਪ ਸਾਜਿਓ ਆਪੀ ਨੇ ਰਚਿਓ ਨਾਉ, ਇਹ ਉਸੇ ਪ੍ਰਥਾਈ ਹੈ, ਰਚਨਾ ਰਾਚ ਦੇ ਪ੍ਰਥਾਈ।
ਨਾਮ ਰਚਿਆ ਕਿਹਨੇ, ਗਿਆਨ ਕਿਹਨੇ ਰਚਿਆ,
ਹੂੰ
ਸੂਰਜ ਕਿਹਨੇ ਬਣਾਇਆ? ਗਿਆਨ ਦੀ ਰਚਨਾ ਹੀ ਹੈ ਸੂਰਜ।
ਹੂੰ।
ਸਾਰਾ ਕੁਝ ਕਾਇਨਾਤ ਰਚਨਾ ਗਿਆਨ ਦੀ ਹੋਇਆ, ਗਿਆਨ ਦੀ ਰਚਨਾ ਹੀ ਹੈ ਸਾਰੀ ਕਾਇਨਾਤ।
ਠੀਕ ਹੈ ਜੀ। ਕੁਦਰਤ 'ਚ ਆਉਂਦਾ ਫਿਰ ਗੁਰਮੁਖ ਬੇਅੰਤ ਧਿਆਈਐ ਅੰਤ ਨਾ ਪਾਰਾਵਾਰ।
ਹਾਂਜੀ, ਗੁਰਮੁਖੀ ਬੇਅੰਤ ਧਿਆਈਐ। ਜਿਹੜੀ ਗੁਰਮੁਖੀ ਬੁੱਧੀ ਹੈ, ਉਹਨੇ ਬੇਅੰਤ ਵਿੱਚ ਧਿਆਨ ਰੱਖਿਆ।
ਹੂੰ ਹੂੰ
ਉਹ ਬੇਅੰਤ ਵੱਲ ਧਿਆਨ ਰੱਖਦੀ ਹੈ, ਹੋਰ ਪਾਸੇ ਧਿਆਨ ਨਹੀਂ ਰੱਖਦੀ।
ਠੀਕ ਹੈ ਜੀ।
ਅੰਤਰ ਪਾਰਾਵਾਰ ਉਸ ਬੇਅੰਤ ਦਾ ਜਿਹਦਾ ਅੰਤ ਪਾਰਾਵਾਰ ਹੀ ਨਹੀਂ। ਗੁਰਮੁਖੀ ਬੁੱਧੀ ਉਹਦੇ 'ਚ ਰੱਖਦੀ ਹੈ, ਮਨਮੁਖੀ ਬੁੱਧੀ ਬੇਅੰਤ ਵਿੱਚ ਨਹੀਂ ਰੱਖਦੀ, ਮਾਇਆ 'ਚ ਨਾਸਵੰਤ ਚੀਜ਼ਾਂ ਧਿਆਨ ਰੱਖਦੀ ਹੈ।
ਹੂੰ ਹੂੰ
ਮਨਮੁਖੀ ਬੁੱਧੀ ਨਾਸਵੰਤ ਵਿੱਚ ਧਿਆਨ ਰੱਖਦੀ ਹੈ, ਗੁਰਮੁਖੀ ਬੁੱਧੀ ਬੇਅੰਤ ਵਿੱਚ ਧਿਆਨ ਰੱਖਦੀ ਹੈ। ਬੁੱਧੀਆਂ ਦਾ ਫਰਕ ਹੈ।
ਹੂੰ ਹੂੰ।